ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਇਲੈਕਟ੍ਰਿਕ ਟਰੱਕਸ ਦੀ ਜਿਹੜੇ Australia ਦੇ ਵਿੱਚ ਅਵੇਲੇਬਲ ਨੇ। ਇਹ ਜਿਹੜਾ ਟਰੱਕ ਆ, ਇਹ ਹੈ Hyundai model ਦਾ ਮਾਈਟੀ ਤੇ ਫੁੱਲੀ ਇਲੈਕਟ੍ਰਿਕ, ਹੰਡਰਡ ਪਰਸੈਂਟ ਇਲੈਕਟ੍ਰਿਕ ਨੇ। ਕੋਈ ਇਹਦੇ ਵਿੱਚ ਇੰਜਣ ਤੇ ਗੀਅਰ ਬਾਕਸ ਵਾਲਾ ਸਿਸਟਮ ਨਹੀਂ ਆ। ਜਿਵੇਂ ਬਾਕੀ ਇਲੈਕਟ੍ਰਿਕ ਗੱਡੀਆਂ ਦੇ ਵਿੱਚ ਸਿਸਟਮ ਹੁੰਦਾ ਆ ਜਾਂ ਮੋਟਰ ਵਗੈਰਾ ਲੱਗਿਆ, ਕਨਵਰਟਰ ਲੱਗਿਆ, ਆਲਮੋਸਟ ਉਹੀ ਚੀਜ਼ ਇਹਦੇ ਵਿੱਚ ਆ। ਤੇ ਬਾਹਰਲੀ ਦਿੱਖ ਤੋਂ ਇਹ ਇੱਕ ਆਮ ਨਾਰਮਲ ਟਰੱਕ ਵਰਗਾ ਹੀ ਲੱਗਦਾ। ਪੈਂਟੈਕ ਬਾਡੀ ਲੱਗੀ ਹੋਈ ਹੈ ਇਹਦੇ ਉੱਤੇ ਤੇ ਇਹ ਫਰਨੀਚਰ ਡਿਲੀਵਰੀ ਲਈ ਆਪਾਂ ਇਹ ਟਰੱਕ ਨੂੰ ਯੂਜ਼ ਕਰਦੇ ਹਾਂ। ਦੂਜੇ ਟਰੱਕ ਨਾਲੋਂ ਕੀ ਕੁਝ ਵੱਖਰਾ ਇਹਦੇ ਵਿੱਚ, ਉਹ ਆਪਾਂ ਅੱਜ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਜਦੋਂ ਆਪਾਂ ਡਰਾਈਵਰ ਸਾਈਡ ਆ ਜਾਂਦੇ ਹਾਂ ਤਾਂ ਆਹ ਇਹਦੇ ਕੈਬਿਨ ਦੇ ਪਿੱਛੇ ਇਹਦਾ ਚਾਰਜਰ ਆ C C S, ਤੇ ਇਹ ਸੌ ਕਿਲੋ ਵਾਟ ਤੋਂ ਉੱਤੇ ਇਹ ਟਰੱਕ ਚਾਰਜ ਹੁੰਦਾ। ਨਾਰਮਲੀ ਜਿਹੜੀਆਂ ਆਮ ਗੱਡੀਆਂ ਦਾ ਹੁੰਦਾ ਹੈ ਸੱਤ ਕਿਲੋ ਵਾਟ ਤੋਂ ਪੱਚੀ ਪੰਜਾਹ ਕਿਲੋ ਵਾਟ ਤੱਕ ਦੀ ਚਾਰਜਰ ਮਤਲਬ ਜਿਹੜੇ ਨੇ ਯੂਜ਼ ਕੀਤੇ ਜਾਂਦੇ ਆ, ਬਟ ਇਹਦੀਆਂ ਬੈਟਰੀਆਂ ਵੱਡੀਆਂ ਨੇ ਤਾਂ ਇਹਦੇ ਤੇ ਸੌ ਕਿਲੋ ਵਾਟ ਤੋਂ ਉੱਤੇ ਵਾਲਾ ਹੀ ਇਹਨੂੰ ਚਾਰਜ ਕਰ ਸਕਦਾ ਹੈ। ਕੈਬਨ 'ਚ ਚੱਲਦੇ ਹਾਂ। ਹਾਂਜੀ, ਆਹ ਕੁਛ ਕੈਬਨ ਇਹਦਾ ਇਦਾਂ ਦਾ ਦਿਖਦਾ ਹੈ। ਤੇ ਜਦੋਂ ਆਪਾਂ ਚਾਬੀ ਲਾਉਂਦੇ ਆ, ਆਹ ਇਹਦਾ ਡੈਸ਼ਬੋਰਡ ਆ ਤੇ ਆਹ ਤੁਸੀਂ ਦੇਖ ਸਕਦੇ ਹੋ ਕਿ ਬਾਨਵੇਂ ਪਰਸੈਂਟ ਬੈਟਰੀ ਇਹਦੀ ਦਿਖਾ ਰਿਹਾ। ਸੌ ਪਰਸੈਂਟ ਇਹਦੀ ਬੈਟਰੀ ਜਦੋਂ ਚਾਰਜ ਹੁੰਦੀ ਆ ਤਾਂ ਜੇ ਐਵਰੇਜ ਕੱਢੀਏ ਤਾਂ ਤਕਰੀਬਨ ਜਿਹੜੀ ਕੰਪਨੀ ਆ ਉਹ ਕਹਿੰਦੀ ਆ ਕਿ ਦੋ ਸੌ ਕਿਲੋਮੀਟਰ ਤੱਕ ਇਹ ਤੁਹਾਡੀ ਬੈਟਰੀ ਕੱਢੂਗੀ, ਪਰ ਅਸੀਂ ਅੱਸੀ ਪਰਸੈਂਟ ਤੱਕ ਦੀ ਐਵਰੇਜ ਲੈ ਕੇ ਚੱਲਦੇ ਹਾਂ ਕਿ ਅੱਸੀ ਪਰਸੈਂਟ ਯੂਜ਼ ਕਰਨਾ ਹੈ, ਪਿਛਲਾ ਵੀਹ ਪਰਸੈਂਟ ਯੂਜ਼ ਨਹੀਂ ਕਰਨਾ। ਸੋ ਉਹਦਾ ਰੀਜ਼ਨ ਇਹ ਆ ਕਿ ਜਦੋਂ ਇਹ ਵੀਹ ਪਰਸੈਂਟ ਬੈਟਰੀ ਰਹਿ ਜਾਂਦੀ ਹੈ ਤੇ ਉਦੋਂ ਥੱਲੇ ਤੇ ਤੁਸੀਂ ਡਰਾਈਵ ਕਰਦੇ ਹੋ ਤਾਂ ਵੀਹ ਤੋਂ ਪੰਦਰਾਂ ਪਰਸੈਂਟ ਤੱਕ ਇਹਦੀ ਜਿਹੜੀ ਸਪੀਡ ਆ ਉਹ ਸੌ ਤੋਂ ਘੱਟ ਕੇ ਅੱਸੀ ਤੇ ਆ ਜਾਂਦੀ ਹੈ। ਪੰਦਰਾਂ ਪਰਸੈਂਟ ਤੋਂ ਦਸ ਤੇ ਰਹਿ ਗਈ ਤੇ ਸੱਠ ਪਰਸੈਂਟ ਸੱਠ ਕਿਲੋਮੀਟਰ ਪਰ ਆਵਰ ਸਪੀਡ ਤੇ ਰਹਿ ਜਾਂਦਾ। ਇਦੋਂ ਉੱਤੇ ਇਹ ਟਰੱਕ ਤੁਰਦਾ ਹੀ ਨਹੀਂ ਆ ਤੇ ਉਦੋਂ ਥੱਲੇ ਤਾਂ ਫਿਰ ਇਹ ਚਾਲੀ ਤੇ ਤੀਹ ਤੇ ਵੀਹ ਤੇ ਆ ਜਾਂਦਾ। ਸੋ ਵੀਹ ਪਰਸੈਂਟ ਬੈਟਰੀ ਤੱਕ ਹੀ ਆਪਾਂ ਇਹਨੂੰ ਯੂਜ਼ ਕਰਦੇ ਹਾਂ। ਉਦੋਂ ਥੱਲੇ ਜੇ ਜਾਂਦਾ ਹੋਵੇ, ਆਪਾਂ ਲੱਗੇ ਕਿ ਵੇਅਰ ਹਾਊਸ ਤੋਂ ਦੂਰ ਆ, ਤਾਂ ਅਸੀਂ ਰਸਤੇ ਦੇ ਵਿੱਚ ਇਹਨੂੰ ਚਾਰਜ ਕਰ ਲਈਦਾ। ਤੇ ਇੱਕ ਪਰਸੈਂਟ ਨਾਲ ਤਕਰੀਬਨ ਦੋ ਕਿਲੋਮੀਟਰ ਦੀ ਐਵਰੇਜ ਉਹ ਅਸੀਂ ਕੱਢਦੇ ਹਾਂ ਕਿ ਐਵਰੇਜ ਦੋ ਕਿਲੋਮੀਟਰ ਇਹ ਪਰ ਪਰਸੈਂਟ ਨਾਲ ਟਰੱਕ ਕੱਢਦਾ ਆ। ਗੀਅਰ ਆਹ ਜਿਹੜੇ ਚੇਂਜ ਕਰਨ ਵਾਲੇ ਬਸ ਤਿੰਨ ਹੀ ਆਪਸ਼ਨਾਂ ਨੇ, ਨਿਊਟਰਲ, ਰਿਵਰਸ ਆ ਤੇ ਡਰਾਈਵ ਆ। ਆਹ ਇਹਦੇ ਹੈਂਡ ਬ੍ਰੇਕ ਨੇ ਤੇ ਤਿੰਨ ਸੀਟਿੰਗ ਕਪੈਸਿਟੀ ਇਹਦੀ ਹੈਗੀ ਆ, ਤਿੰਨ।